ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Punjabi masala tadka ਵਿੱਚ। ਅੱਜ ਆਪਾਂ ਬਣਾਵਾਂਗੇ ਬਹੁਤ ਹੀ ਜ਼ਿਆਦਾ ਹੈਲਦੀ ਤਰੀਕੇ ਦੇ ਨਾਲ ਇਹ ਚਟਪਟੇ ਪਾਣੀ ਵਾਲੇ ਭੱਲੇ। ਹੈਲਦੀ ਤਰੀਕੇ ਦੇ ਨਾਲ ਮੈਂ ਕਿਉਂ ਬੋਲ ਰਹੀ ਹਾਂ? ਕਿਉਂਕਿ ਇਹ ਜਿਹੜੇ ਭੱਲੇ ਆਪਾਂ ਬਣਾ ਕੇ ਤਿਆਰ ਕਰਨੇ ਆ, ਬਿਨਾਂ ਫਰਾਈ ਕੀਤੇ ਇਹਨਾਂ ਨੂੰ ਆਪਾਂ ਬਣਾ ਕੇ ਤਿਆਰ ਕਰਾਂਗੇ। ਤੇ ਜਿਹੜਾ ਪਾਣੀ ਹੈ, ਇਹ ਬਹੁਤ ਹੀ ਜ਼ਿਆਦਾ ਚਟਾਕੇਦਾਰ ਬਣ ਕੇ ਤਿਆਰ ਹੁੰਦਾ ਹੈ, ਬਹੁਤ ਹੀ ਹੈਲਦੀ ਹੁੰਦਾ ਇਹ ਪਾਣੀ ਵੀ। ਤੇ ਜਿਹੜੇ ਲੋਕੀ ਤਲਿਆ ਫਲਿਆ ਨਹੀਂ ਖਾਂਦੇ ਨਾ, ਇਹ ਰੈਸਪੀ ਉਹਨਾਂ ਲਈ ਬਹੁਤ ਹੀ ਜ਼ਿਆਦਾ ਹੈਲਦੀ, ਬਹੁਤ ਹੀ ਜ਼ਿਆਦਾ ਫਾਇਦੇਮੰਦ ਹੋਣ ਵਾਲੀ ਹੈ। ਤੇ ਵੀਡੀਓ ਨੂੰ ਬਿਨਾਂ ਸਕਿੱਪ ਕੀਤੇ ਲਾਸਟ ਤੱਕ ਜ਼ਰੂਰ ਦੇਖਿਓ ਕਿ ਮੈਂ ਕਿੱਦਾਂ ਬਣਾ ਕੇ ਤਿਆਰ ਕੀਤੇ ਆ। ਚੰਗੀ ਲੱਗੇ ਲਾਈਕ ਕਰਿਓ, ਸ਼ੇਅਰ ਕਰਿਓ, ਮੇਰੇ ਚੈਨਲ Punjabi masala tadka ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਆਓ ਫਿਰ ਬਣਾਉਣਾ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਪਾਣੀ ਬਣਾ ਕੇ ਤਿਆਰ ਕਰਾਂਗੇ ਤੇ ਗ੍ਰਾਈਂਡਰ ਜਾਰ ਦੇ ਵਿੱਚ ਮੈਂ ਥੋੜ੍ਹਾ ਜਿਹਾ ਹਰਾ ਧਨੀਆ ਪਾਇਆ, ਥੋੜ੍ਹਾ ਜਿਹਾ ਪਾਵਾਂਗੇ ਪੁਦੀਨਾ। ਹਰਾ ਧਨੀਆ ਤੇ ਪੁਦੀਨਾ ਜਿਹੜਾ, ਇਹਦੀ ਕੁਆਂਟੀਟੀ ਥੋੜ੍ਹੀ ਘੱਟ ਹੀ ਰੱਖਣੀ ਹੈ। ਜੇਕਰ ਚਟਨੀ ਆਪਾਂ ਜ਼ਿਆਦਾ ਪਾਵਾਂਗੇ ਤਾਂ ਫਿਰ ਥੋੜ੍ਹੀ ਕੜਤਨ ਜਿਹੀ ਮਾਰੇਗਾ ਪਾਣੀ, ਇਸ ਕਾਰਨ ਇਹ ਚੀਜ਼ਾਂ ਘੱਟ ਪਾਣੀਆਂ। ਦੋ ਹਰੀਆਂ ਮਿਰਚਾਂ ਤੇ ਇੱਕ ਟੁਕੜਾ ਮੈਂ ਅਦਰਕ ਦਾ ਪਾਇਆ। ਇਹਦੇ ਨਾਲ ਹੀ ਇਹਦੇ ਵਿੱਚ ਮੈਂ 2 ਕੁ ਚਮਚ ਜਿਹੜੇ ਗੁੜ ਪਾਇਆ। ਹੁਣ ਇਹਦੇ ਵਿੱਚ ਮੈਂ ਪਾ ਰਹੀ ਹਾਂ ਅੱਧੀ ਕੌਲੀ ਇਮਲੀ ਦਾ ਪਾਣੀ। ਇਮਲੀ ਦਾ ਪਾਣੀ ਮੈਂ ਅੱਧੀ ਕੌਲੀ ਪਾ ਰਹੀ ਹਾਂ, ਬਾਕੀ ਦਾ ਪਾਣੀ ਆਪਾਂ ਬਾਅਦ ਵਿੱਚ ਇਹਦੇ ਵਿੱਚ ਪਾਵਾਂਗੇ। ਇਹਦੇ ਨਾਲ ਹੀ ਮੈਂ ਦੋ ਟੁਕੜੇ ਜਿਹੜੇ ਨਿੰਬੂ ਦੇ ਰਸ ਦੇ ਪਾ ਰਹੀ ਹਾਂ। ਮੈਂ ਆਈਸ ਕਿਊਬ ਬਣਾ ਕੇ ਇਹਦੇ ਰੱਖੇ ਹੋਏ ਆ ਫਰੀਜ਼ਰ ਦੇ ਵਿੱਚ, ਤੁਸੀਂ ਫਰੈਸ਼ ਨਿੰਬੂ ਦਾ ਰਸ ਵੀ ਪਾ ਸਕਦੇ ਹੋ। ਹੁਣ ਇਹਨੂੰ ਮੈਂ ਪੀਸ ਲਿਆ, ਇੱਕਦਮ ਇਹਦੀ ਚਟਨੀ ਬਣਾ ਕੇ ਤਿਆਰ ਕਰ ਲਈ ਹੈ ਤੇ ਜਿਹੜੀ ਚਟਨੀ ਹੈ, ਇਹਨੂੰ ਆਪਾਂ ਬਾਉਲ ਦੇ ਵਿੱਚ ਕੱਢ ਲਵਾਂਗੇ। ਤੇ ਗ੍ਰਾਈਂਡਰ ਜਾਰ ਦੇ ਵਿੱਚ ਜਿਹੜੀ ਚਟਨੀ ਲੱਗੀ ਹੋਈ ਹੈ, ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਕੇ ਘੋਲ ਕੇ ਇਹ ਵੀ ਆਪਾਂ ਇਹਦੇ ਵਿੱਚ ਹੀ ਪਾ ਲਵਾਂਗੇ, ਇਹਨੂੰ ਆਪਾਂ ਵੇਸਟ ਨਹੀਂ ਕਰਾਂਗੇ। ਤੇ ਜਿਹੜਾ ਇਮਲੀ ਦਾ ਪਾਣੀ ਆਪਾਂ ਬਚਾ ਕੇ ਰੱਖਿਆ ਹੋਇਆ, ਉਹ ਵੀ ਆਪਾਂ ਇਹਦੇ ਵਿੱਚ ਹੀ ਪਾ ਦੇਵਾਂਗੇ। ਵੀਡੀਓ ਤੁਸੀਂ ਕਿੱਥੋਂ ਕਿੱਥੋਂ ਦੇਖ ਰਹੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੁਹਾਨੂੰ ਇਹ ਚਟਾਕੇਦਾਰ ਪਾਣੀ ਦੀ ਰੈਸਪੀ ਕਿੱਦਾਂ ਲੱਗ ਰਹੀ ਹੈ, ਇਹ ਵੀ ਜ਼ਰੂਰ ਦੱਸਿਓ। ਇਹਦੇ ਨਾਲ ਹੀ ਇੱਕ ਕੌਲੀ ਐਕਸਟਰਾ ਪਾਣੀ ਜਿਹੜਾ ਮੈਂ ਹੋਰ ਪਾ ਰਹੀ ਹਾਂ। ਜੇਕਰ ਤੁਸੀਂ ਪਾਣੀ ਜ਼ਿਆਦਾ ਕੁਆਂਟੀਟੀ ਵਿੱਚ ਬਣਾਉਣਾ ਚਾਹੁੰਦੇ ਹੋ ਤੇ ਪਾਣੀ ਹੋਰ ਪਾ ਲਿਓ ਇਹਦੇ ਵਿੱਚ, ਤੇ ਜੇ ਪਾਣੀ ਹੋਰ ਪਾਣਾ ਫਿਰ ਤੁਹਾਨੂੰ ਨਿੰਬੂ ਦਾ ਰਸ ਜਾਂ ਇਮਲੀ ਦਾ ਰਸ ਜਿਹੜਾ ਹੈ ਜ਼ਿਆਦਾ ਪਾਣਾ ਪੈਣਾ। ਹੁਣ ਇੱਥੇ ਮੈਂ ਇੱਕ ਚੁਕੰਦਰ ਲਿਆ ਹੈ, ਇਹਨੂੰ ਮੈਂ ਕੱਦੂਕਸ ਕਰਕੇ ਇਹਦੇ ਵਿੱਚ ਪਾ ਰਹੀ ਹਾਂ। ਤੁਸੀਂ ਬਰੀਕ ਬਰੀਕ ਕੱਟ ਕੇ ਵੀ ਪਾ ਸਕਦੇ ਹੋ। ਮੈਂ ਮੋਟੇ ਵਾਲੇ ਜਿਹੜਾ ਗ੍ਰੇਟਰ ਆ, ਉਹਦੇ ਨਾਲ ਕੱਦੂਕਸ ਕਰ ਰਹੀ ਹਾਂ ਚੁਕੰਦਰ। ਇਹਦੇ ਨਾਲ ਪਾਣੀ ਦੀ ਰੰਗਤ ਔਰ ਪਾਣੀ ਜਿਹੜਾ ਬਹੁਤ ਹੀ ਹੈਲਦੀ ਬਣ ਕੇ ਤਿਆਰ ਹੁੰਦਾ। ਪਾਣੀ ਦੀ ਰੰਗਤ ਬਹੁਤ ਵਧੀਆ ਆਉਂਦੀ ਹੈ ਚੁਕੰਦਰ ਦੇ ਨਾਲ। ਇੱਕ ਮੈਂ ਗਾਜਰ ਪਾ ਰਹੀ ਹਾਂ, ਇਹਨੂੰ ਵੀ ਆਪਾਂ ਕੱਦੂਕਸ ਕਰਕੇ ਪਾਵਾਂਗੇ। ਇਹਨੂੰ ਵੀ ਤੁਸੀਂ ਜੇ ਕੱਟ ਕੇ ਪਾਣਾ ਚਾਹੁੰਦੇ ਹੋ, ਕੱਟ ਕੇ ਪਾ ਲਿਓ। ਚੁਕੰਦਰ ਜਿਹੜਾ ਮੈਂ ਅੱਧਾ ਪਾਇਆ ਤੇ ਗਾਜਰ ਜਿਹੜੀ ਇਹ ਵੀ ਮੈਂ ਅੱਧੀ ਪਾਵਾਂਗੀ। ਜੇਕਰ ਪਾਣੀ ਜ਼ਿਆਦਾ ਕੁਆਂਟੀਟੀ ਵਿੱਚ ਤੁਸੀਂ ਬਣਾ ਰਹੇ ਹੋ ਤਾਂ ਫਿਰ ਚੁਕੰਦਰ ਵੀ ਪੂਰਾ ਪਾ ਲਿਓ ਤੇ ਜਿਹੜੀ ਗਾਜਰ ਹੈ ਇਹ ਵੀ ਤੁਸੀਂ ਪੂਰੀ ਪਾ ਲਿਓ। ਤੇ ਦੋਨਾਂ ਚੀਜ਼ਾਂ ਨੂੰ ਮੈਂ ਕੱਦੂਕਸ ਕਰ ਲਿਆ। ਇਹਦੇ ਨਾਲ ਹੀ ਹੁਣ ਆਪਾਂ ਇਹਦੇ ਵਿੱਚ ਪਾਣੇ ਆ ਪਿਆਜ਼। ਪਿਆਜ਼ ਜਿਹੜੇ ਮੈਂ ਕੱਟ ਕੇ ਪਾਣੀ ਦੇ ਵਿੱਚ ਪਾਏ ਹੋਏ ਸੀ, ਉਸ ਤੋਂ ਪਹਿਲਾਂ ਆਪਾਂ ਦੋ ਹਰੀਆਂ ਮਿਰਚਾਂ ਪਾ ਦੇਵਾਂਗੇ ਇਹਦੇ ਵਿੱਚ, ਵਿੱਚੋਂ ਦੀ ਚੀਰਾ ਲਗਾ ਕੇ। ਜੇਕਰ ਤੁਸੀਂ ਨਹੀਂ ਖਾਣਾ ਚਾਹੁੰਦੇ ਜ਼ਿਆਦਾ ਤਿੱਖਾ ਤੇ ਨਾ ਪਾਇਓ, ਕਿਉਂਕਿ ਆਪਾਂ ਚਟਨੀ ਦੇ ਵਿੱਚ ਵੀ ਹਰੀ ਮਿਰਚ ਜਿਹੜੀ ਹੈ ਪਾਈ ਸੀ। ਪਿਆਜ਼ ਮੈਂ ਕੱਟ ਕੇ ਪਾਣੀ 'ਚ ਪਾਏ ਹੋਏ ਸੀ ਤਾਂ ਕਿ ਇਹਦੀ ਕੜਤਨ ਨਿਕਲ ਜੇ। ਤੇ ਹੁਣ ਇਹ ਪਿਆਜ਼ ਜਿਹੜੇ ਇਹ ਵੀ ਆਪਾਂ ਇਹਦੇ ਵਿੱਚ ਪਾ ਦੇਵਾਂਗੇ। ਅੱਧੇ ਪਿਆਜ਼ ਮੈਂ ਇਹਦੇ ਵਿੱਚ ਪਾ ਦਿੱਤੇ ਆ।
ਹੁਣ ਆਪਾਂ ਇਹਦੇ ਵਿੱਚ ਪਾਣੇ ਆ ਮਸਾਲੇ। ਪਾਣੀ ਨੂੰ ਤੁਸੀਂ ਚਟਪਟਾ ਆਪਣੇ ਹਿਸਾਬ ਨਾਲ ਬਣਾ ਸਕਦੇ ਹੋ, ਵੱਧ ਜਾਂ ਘੱਟ। ਜਿੰਨਾ ਚਟਪਟਾ ਤੁਸੀਂ ਖਾਣਾ ਚਾਹੁੰਦੇ ਹੋ, ਉਸੇ ਤਰੀਕੇ ਦੇ ਨਾਲ ਟੇਸਟ ਕਰਕੇ ਬਣਾ ਲਿਓ। ਜਿਹੜੀ ਚੀਜ਼ ਤੁਹਾਨੂੰ ਘੱਟ ਲੱਗੇ, ਉਹ ਪਾ ਸਕਦੇ ਹੋ। ਮੈਂ ਅੱਧਾ ਚਮਚ ਕਾਲਾ ਨਮਕ, ਅੱਧਾ ਚਮਚ ਇਹਦੇ ਵਿੱਚ ਸਫੇਦ ਵਾਲਾ ਨਮਕ ਪਾ ਰਹੀ ਹਾਂ। ਅੱਧਾ ਚਮਚ ਇਹਦੇ ਵਿੱਚ ਪਾਵਾਂਗੇ ਕਸ਼ਮੀਰੀ ਲਾਲ ਮਿਰਚ ਪਾਊਡਰ ਦਾ। ਸੌਰੀ, ਉਸ ਤੋਂ ਪਹਿਲਾਂ ਮੈਂ ਇੱਥੇ ਭੁੰਨੇ ਹੋਏ ਜੀਰੇ ਦਾ ਪਾਊਡਰ ਪਾ ਰਹੀ ਹਾਂ। ਅੱਧਾ ਚਮਚ ਕਸ਼ਮੀਰੀ ਲਾਲ ਮਿਰਚ ਪਾਊਡਰ ਦਾ ਪਾਵਾਂਗੇ। ਹੁਣ ਕਾਫੀ ਕਮੈਂਟ ਆਉਣਗੇ ਮੈਨੂੰ ਕਿ ਕਸ਼ਮੀਰੀ ਲਾਲ ਮਿਰਚ ਪਾਊਡਰ ਇਹਦੇ ਵਿੱਚ ਕੌਣ ਪਾਉਂਦਾ, ਤੇ ਮੈਂ ਸਿਰਫ ਕਲਰ ਵਾਸਤੇ ਪਾਇਆ, ਤੁਸੀਂ ਨਹੀਂ ਪਾਉਣਾ ਚਾਹੁੰਦੇ ਤਾਂ ਨਾ ਪਾਇਓ। ਇੱਕ ਚੌਥਾਈ ਚਮਚ ਇਹਦੇ ਵਿੱਚ ਮੈਂ ਲਾਲ ਮਿਰਚ ਦਾ ਪਾਊਡਰ ਪਾਇਆ, ਇਹ ਵੀ ਤੁਸੀਂ ਨਹੀਂ ਪਾਉਣਾ ਚਾਹੁੰਦੇ ਤਾਂ ਸਕਿੱਪ ਕਰ ਸਕਦੇ ਹੋ। ਜਿੰਨਾ ਤਿੱਖਾ ਖਾਣਾ, ਉਸੇ ਹਿਸਾਬ ਨਾਲ ਤੁਸੀਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਪਾ ਲੈਣੀਆਂ, ਉਸੇ ਹਿਸਾਬ ਨਾਲ ਤੁਸੀਂ ਚਟਪਟਾ ਪਾਣੀ ਜਿਹੜਾ ਬਣਾ ਲੈਣਾ ਆ। ਹੁਣ ਇੱਥੇ ਮੈਂ ਥੋੜ੍ਹਾ ਜਿਹਾ ਫਰੈਸ਼ ਪੁਦੀਨਾ ਤੇ ਥੋੜ੍ਹਾ ਜਿਹਾ ਹੀ ਫਰੈਸ਼ ਧਨੀਆ ਜਿਹੜਾ ਬਰੀਕ ਬਰੀਕ ਕੱਟ ਕੇ ਇਹਦੇ ਵਿੱਚ ਪਾ ਰਹੀ ਹਾਂ। ਪੀਸ ਕੇ ਤੇ ਆਪਾਂ ਪਾਇਆ, ਪਰ ਜਿਹੜਾ ਇੱਦਾਂ ਆਪਾਂ ਕੱਟ ਕੇ ਪਾਉਂਦੇ, ਇਹਦਾ ਟੇਸਟ ਬਹੁਤ ਵਧੀਆ ਆਉਂਦਾ, ਇਸ ਕਾਰਨ ਥੋੜ੍ਹਾ ਜਿਹਾ ਜ਼ਰੂਰ ਪਾਇਓ। ਤੇ ਸਾਡਾ ਚਟਪਟਾ ਚਟਾਕੇਦਾਰ ਪਾਣੀ ਜਿਹੜਾ ਬਣ ਕੇ ਤਿਆਰ ਹੋ ਗਿਆ। ਇਹਨੂੰ ਆਪਾਂ ਸਾਈਡ ਤੇ ਰੱਖਾਂਗੇ, ਘੋਲ ਲਵਾਂਗੇ ਪਹਿਲੇ ਚੰਗੀ ਤਰ੍ਹਾਂ ਦੇ ਨਾਲ ਸਾਰੀਆਂ ਚੀਜ਼ਾਂ। ਇੱਕ ਵਾਰੀ ਟੇਸਟ ਕਰਕੇ ਦੇਖ ਲਿਓ ਪਾਣੀ, ਜੇਕਰ ਤੁਹਾਨੂੰ ਕੋਈ ਚੀਜ਼ ਘੱਟ ਵੱਧ ਲੱਗੇ ਤਾਂ ਤੁਸੀਂ ਬਾਅਦ ਵਿੱਚ ਹੋਰ ਪਾ ਸਕਦੇ ਹੋ। ਇੱਥੇ ਮੈਂ ਇੱਕ ਕੌਲੀ ਜਿਹੜੀ ਹੈ ਧੁਲੀ ਹੋਈ ਮੂੰਗੀ ਦੀ ਦਾਲ ਲਈ ਸੀ ਤੇ ਅੱਧੀ ਕੌਲੀ ਮੈਂ ਲਈ ਸੀ ਚਨੇ ਦੀ ਦਾਲ, ਜਿਹਨੂੰ ਮੈਂ ਓਵਰਨਾਈਟ ਭਿਉਣ ਲਈ ਛੱਡ ਦਿੱਤਾ ਸੀ। ਭਿਉਣ ਤੋਂ ਪਹਿਲਾਂ ਇਹਨੂੰ ਮੈਂ ਦੋ ਵਾਰ ਧੋ ਲਿਆ ਤੇ ਉਸ ਤੋਂ ਬਾਅਦ ਵੀ ਮੈਂ ਦੋ ਵਾਰ ਜਿਹੜਾ ਹੁਣ ਧੋ ਲਿਆ ਆ। ਤੇ ਦਾਲ ਦੇਖੋ ਕਿੰਨੀ ਵਧੀਆ ਸੌਫਟ ਹੋ ਗਈ ਹੈ, ਬਹੁਤ ਵਧੀਆ ਤਰੀਕੇ ਦੇ ਨਾਲ ਇਹ ਹੋ ਚੁੱਕੀ ਹੈ। ਹੁਣ ਆਪਾਂ ਜਿਹੜਾ ਪਾਣੀ ਹੈ, ਇਹਨੂੰ ਆਪਾਂ ਕੱਢ ਦੇਵਾਂਗੇ ਤੇ ਦਾਲ ਜਿਹੜੀ ਹੈ ਗ੍ਰਾਈਂਡਰ ਜਾਰ ਦੇ ਵਿੱਚ ਪਾ ਲਵਾਂਗੇ। ਪਾਣੀ ਆਪਾਂ ਬਿਲਕੁਲ ਵੀ ਨਹੀਂ ਪਾਉਣਾ ਹਜੇ, ਬਿਲਕੁਲ ਚੰਗੀ ਤਰ੍ਹਾਂ ਦੇ ਨਾਲ ਛਾਣ ਕੇ ਦਾਲ ਜਿਹੜੀ ਹੈ ਫਿਰ ਪਾਣੀ ਹੈ ਗ੍ਰਾਈਂਡਰ ਜਾਰ ਦੇ ਵਿੱਚ। ਇਹਦੇ ਨਾਲ ਹੀ ਇੱਕ ਟੁਕੜਾ ਮੈਂ ਅਦਰਕ ਦਾ ਪਾ ਰਹੀ ਹਾਂ, ਦੋ ਮੈਂ ਹਰੀਆਂ ਮਿਰਚਾਂ ਪਾ ਰਹੀ ਹਾਂ। ਤੁਸੀਂ ਆਪਣੇ ਤਿੱਖੇ ਦੇ ਹਿਸਾਬ ਨਾਲ ਪਾ ਲਿਓ, ਜਿੰਨਾ ਖਾਣਾ ਪਸੰਦ ਕਰਦੇ ਹੋ ਉਸੇ ਹਿਸਾਬ ਨਾਲ। ਅੱਧਾ ਚਮਚ ਨਮਕ ਪਾਵਾਂਗੇ, ਅੱਧਾ ਚਮਚ ਪਾਵਾਂਗੇ ਇਹਦੇ ਵਿੱਚ ਹਲਦੀ ਪਾਊਡਰ ਦਾ ਤੇ ਸਿਰਫ 2 ਚਮਚ ਇਹਦੇ ਵਿੱਚ ਪਾਣੀ ਪਾ ਕੇ ਇਹਨੂੰ ਆਪਾਂ ਦਰਦਰਾ ਜਿਹਾ ਪੀਸ ਕੇ ਤਿਆਰ ਕਰ ਲੈਣਾ। ਇੱਕਦਮ ਇਹਦਾ ਪੇਸਟ ਨਹੀਂ ਬਣਾਉਣਾ, ਦਰਦਰੀ ਦਰਦਰੀ ਜਿਹੜੀ ਦਾਲ ਰੱਖਣੀ ਹੈ। ਜੇਕਰ ਪਾਣੀ ਦੀ ਜ਼ਰੂਰਤ ਪਈ, ਬਾਅਦ ਵਿੱਚ ਥੋੜ੍ਹਾ ਜਿਹਾ ਹੋਰ ਪਾ ਲਵਾਂਗੇ, ਨਹੀਂ ਤਾਂ ਇਹਦੇ ਵਿੱਚ ਜ਼ਿਆਦਾ ਪਾਣੀ ਜਿਹੜਾ ਨਹੀਂ ਪਾਉਣਾ। ਤੇ ਇਹਨੂੰ ਹੁਣ ਆਪਾਂ ਪੀਸ ਲੈਂਦੇ ਹਾਂ। ਤੇ ਪੀਸਣ ਤੋਂ ਬਾਅਦ ਇਹਨੂੰ ਮੈਂ ਇੱਕ ਬੋਲ ਦੇ ਵਿੱਚ ਹੀ ਕੱਢ ਰਹੀ ਹਾਂ। ਜਿਸ ਬੋਲ ਦੇ ਵਿੱਚ ਇਹਨੂੰ ਮੈਂ ਭਿਉਂ ਕੇ ਰੱਖਿਆ ਹੋਇਆ ਸੀ, ਉਸੇ ਬੋਲ ਦੇ ਵਿੱਚ ਇਹ ਦਾਲ ਜਿਹੜੀ ਮੈਂ ਕੱਢ ਰਹੀ ਹਾਂ। ਤੁਸੀਂ ਦੇਖ ਸਕਦੇ ਹੋ ਦਾਲ ਦਾ ਟੈਕਸਚਰ ਇੱਕਦਮ ਦਰਦਰਾ ਜਿਹਾ ਦੇਖਣ ਨੂੰ ਲੱਗ ਰਿਹਾ ਹੈ। ਬੋਲ ਨੂੰ ਦਾਲ ਦੇ ਵਿੱਚ ਮੈਂ ਇਸ ਕਾਰਨ ਕੱਢ ਰਹੀ ਹਾਂ ਕਿਉਂਕਿ ਹੁਣ ਆਪਾਂ ਇਹਨੂੰ ਫੈਂਟਣਾ ਹੈ। ਜੇਕਰ ਤੁਸੀਂ ਨਹੀਂ ਫੈਂਟਣਾ ਚਾਹੁੰਦੇ ਤਾਂ ਫਿਰ ਤੁਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਮਿੱਠਾ ਸੋਡਾ ਜਿਹੜਾ ਹੁੰਦਾ ਹੈ, ਖਾਣ ਵਾਲਾ ਸੋਡਾ, ਬੇਕਿੰਗ ਸੋਡਾ ਜਿਹਨੂੰ ਆਪਾਂ ਕਹਿੰਦੇ ਹਾਂ, ਉਹ ਪਾ ਸਕਦੇ ਹੋ। ਇਹਨੂੰ ਮੈਂ ਚਮਚ ਦੇ ਨਾਲ ਫੈਂਟ ਰਹੀ ਹਾਂ, ਤੁਸੀਂ ਹੱਥ ਨਾਲ ਜਾਂ ਵਿਸਕਰ ਨਾਲ ਫੈਂਟ ਲਿਓ। ਫੈਂਟਣਾ ਕੀ ਹੋਏਗਾ, ਇਹਦੇ ਵਿੱਚ ਫਲਫੀਪਨ ਆ ਜਾਏਗਾ, ਇੱਕਦਮ ਫੁਲਾਵਟ ਆ ਜਾਏਗੀ ਤੇ ਜਿਹੜੇ ਭੱਲੇ ਇੱਕਦਮ ਫੁੱਲੇ ਫੁੱਲੇ ਬਣ ਕੇ ਤਿਆਰ ਹੋਣਗੇ, ਜਾਲੀਦਾਰ ਬਣ ਕੇ ਤਿਆਰ ਹੋਣਗੇ ਔਰ ਜਿਹੜਾ ਚਟਾਕੇਦਾਰ ਪਾਣੀ ਆਪਾਂ ਬਣਾ ਕੇ ਰੱਖਿਆ, ਉਹ ਚੰਗੀ ਤਰ੍ਹਾਂ ਦੇ ਨਾਲ ਅਬਜ਼ੋਰਬ ਕਰ ਲੈਣਗੇ। ਮੈਂ ਤੁਹਾਨੂੰ ਦਿਖਾਨੀ ਹਾਂ, ਦਾਲ ਮੈਂ ਫੈਂਟ ਲਈ ਹੈ, 2-3 ਮਿੰਟ ਲਈ ਮੈਂ ਫੈਂਟੀ ਹੈ ਚੰਗੀ ਤਰ੍ਹਾਂ ਦੇ ਨਾਲ। ਦਾਲ ਦੇ ਵਿੱਚ ਜਿਹੜੇ ਆ ਬੁਲਬੁਲੇ ਜਿਹੜੇ ਆ ਗਏ ਆ, ਬੱਬਲ ਜਿਹੜੇ ਬਣ ਗਏ ਆ, ਤੇ ਇਹ ਨਿਸ਼ਾਨੀ ਹੈ ਕਿ ਦਾਲ ਜਿਹੜੀ ਹੈ ਬਹੁਤ ਵਧੀਆ ਤਰੀਕੇ ਦੇ ਨਾਲ ਫੈਂਟ ਕੇ ਤਿਆਰ ਕੀਤੀ ਗਈ ਹੈ।
ਹੁਣ ਆਪਾਂ ਗੈਸ ਵੱਲ ਚੱਲਦੇ ਹਾਂ ਤੇ ਮੈਂ ਇੱਥੇ ਅੱਪੇ ਪੈਨ ਲਿਆ ਹੈ, ਇਹਨੂੰ ਮੈਂ ਤੇਲ ਦੇ ਨਾਲ ਗਰੀਸ ਕਰ ਰਹੀ ਹਾਂ। ਹੁਣ ਮੈਨੂੰ ਕਾਫੀ ਕਮੈਂਟ ਇਹ ਵੀ ਆਣਗੇ ਕਿ ਤੁਹਾਡਾ ਅੱਪੇ ਪੈਨ ਬਹੁਤ ਵਧੀਆ ਹੈ, ਬਹੁਤ ਸੋਹਣਾ ਹੈ। ਤਾਂ ਹਾਂਜੀ, ਇਹ ਬਹੁਤ ਹੀ ਸੋਹਣਾ ਹੈ, ਕਿਉਂਕਿ ਇਹਨੂੰ ਮੈਂ ਕਾਫੀ ਸਾਲਾਂ ਤੋਂ ਯੂਜ਼ ਕਰਦੀ ਆ ਰਹੀ ਹਾਂ ਘਰ ਦੇ ਵਿੱਚ, ਇਸ ਕਾਰਨ ਦੇਖਣ ਦੇ ਵਿੱਚ ਇਦਾਂ ਦਾ ਹੋ ਗਿਆ ਹੋਇਆ। ਤੇ ਇਹਨੂੰ ਆਪਾਂ ਤੇਲ ਦੇ ਨਾਲ ਚੰਗੀ ਤਰ੍ਹਾਂ ਪਹਿਲੇ ਗਰੀਸ ਕਰ ਲਵਾਂਗੇ। ਇਹਦੇ ਵਿੱਚ ਬਹੁਤ ਹੀ ਹੈਲਦੀ ਤਰੀਕੇ ਨਾਲ ਚੀਜ਼ਾਂ ਜਿਹੜੀਆਂ ਬਣ ਕੇ ਤਿਆਰ ਹੋ ਜਾਂਦੀਆਂ। ਜੇਕਰ ਤੁਸੀਂ ਪਕੌੜੇ ਜਿਹੜੇ ਆ ਤਲੇ ਹੋਏ ਨਹੀਂ ਖਾਣਾ ਚਾਹੁੰਦੇ, ਤਾਂ ਤੁਸੀਂ ਇਸ ਤਰੀਕੇ ਦੇ ਨਾਲ ਜਿਹੜੇ ਪਕੌੜੇ ਬਣਾ ਕੇ ਖਾ ਸਕਦੇ ਹੋ। ਬਹੁਤ ਹੀ ਵਧੀਆ ਇਹ ਪੈਨ ਜਿਹੜਾ ਆ। ਤੇ ਜਿਹਦੇ ਕੋਲ ਨਹੀਂ ਹੈ ਪੈਨ, ਤੇ ਤੁਸੀਂ ਕੀ ਕਰਨਾ, ਦਾਲ ਦੇ ਵਿੱਚ ਪਾਣੀ ਬਿਲਕੁਲ ਨਹੀਂ ਪਾਣਾ। ਦਾਲ ਨੂੰ ਤੁਸੀਂ ਥੋੜਾ ਦਰਦਰਾ ਪੀਸਣਾ ਹੈ। ਮੋਟੀ ਮੋਟੀ ਦਾਲ ਪੀਸ ਕੇ ਤੇ ਤੁਸੀਂ ਉਹਨੂੰ ਥਾਲੀ ਦੇ ਵਿੱਚ ਸਟੀਮ ਕਰ ਸਕਦੇ ਹੋ ਭੱਲੇ। ਉਸ ਤਰੀਕੇ ਨਾਲ ਜਿੱਦਾਂ ਆਪਾਂ ਬੜੀਆਂ ਬਣਾਉਂਦੇ ਹਾਂ, ਉਸ ਤਰੀਕੇ ਨਾਲ ਵੀ ਇਹ ਭੱਲੇ ਬਹੁਤ ਵਧੀਆ ਬਣ ਕੇ ਤਿਆਰ ਹੋ ਜਾਂਦੇ ਆ। ਹੁਣ ਮੈਂ ਇੱਕ ਇੱਕ ਚਮਚ ਬੈਟਰ ਜਿਹੜਾ ਹੈ ਅੱਪੇ ਪੈਨ ਦੇ ਵਿੱਚ ਪਾ ਕੇ ਇਹਨੂੰ 3 ਤੋਂ 4 ਮਿੰਟ ਲਈ ਢੱਕ ਦੇਵਾਂਗੇ ਲੋ ਫਲੇਮ ਤੇ। 3-4 ਮਿੰਟ ਬਾਅਦ ਇਹਦਾ ਢੱਕਣ ਚੁੱਕਾਂਗੇ, ਜਿਹੜੇ ਸੈਂਟਰ ਵਾਲੇ ਇਹਨਾਂ ਨੂੰ ਆਪਾਂ ਉਲਟਾ ਦਾਂਗੇ। ਲੋ ਫਲੇਮ ਦੇ ਉੱਤੇ ਇਹਨਾਂ ਨੂੰ ਪਕਾਉਣਾ ਤਾਂ ਕਿ ਅੰਦਰ ਤੱਕ ਪੱਕ ਜਾਣ। ਇਹਨਾਂ ਨੂੰ ਮੈਂ ਉਲਟਾ ਦਿੱਤਾ ਤੇ ਫਿਰ ਤੋਂ ਇਹਨਾਂ ਨੂੰ ਮੈਂ ਢੱਕ ਰਹੀ ਹਾਂ 2 ਤੋਂ 3 ਮਿੰਟ ਲਈ। ਉਹ ਜਿਹੜੇ ਸੈਂਟਰ ਵਾਲੇ ਇਹ ਹੋ ਗਏ, ਇਹਨਾਂ ਨੂੰ ਆਪਾਂ ਕੱਢ ਲੈਂਦੇ ਤੇ ਜਿਹੜੇ ਸਾਈਡਾਂ ਵਾਲੇ ਇਹਨਾਂ ਨੂੰ ਫਿਰ ਤੋਂ ਆਪਾਂ ਪਲਟ ਦੇਵਾਂਗੇ। ਜਿਹੜੇ ਸੈਂਟਰ ਵਾਲੇ, ਇਹਦੇ ਵਿੱਚ ਹੋਰ ਆਪਾਂ ਤੇਲ ਥੋੜਾ ਜਿਹਾ ਲਗਾ ਕੇ ਬਰੱਸ਼ ਦੇ ਨਾਲ ਇਹਦੇ ਵਿੱਚ ਬੈਟਰ ਜਿਹੜਾ ਦਾਲ ਦਾ ਪਾ ਲੈਣਾ ਤੇ ਇਸੇ ਤਰੀਕੇ ਦੇ ਨਾਲ ਉਲਟਾਉਂਦੇ ਪੁਲਟਾਉਂਦੇ ਜਿਹੜੇ ਭੱਲੇ ਆਪਾਂ ਬਣਾ ਕੇ ਤਿਆਰ ਕਰ ਲੈਣੇ ਆ। ਇਹ ਭੱਲੇ ਤੁਸੀਂ ਚਟਨੀ ਦੇ ਨਾਲ ਜਾਂ ਸੌਸ ਦੇ ਨਾਲ ਇੱਦਾਂ ਵੀ ਖਾ ਸਕਦੇ ਹੋ, ਬਹੁਤ ਹੀ ਜ਼ਿਆਦਾ ਸਵਾਦ ਲੱਗਦੇ ਆ ਖਾਣ ਦੇ ਵਿੱਚ। ਹਾਈ ਪ੍ਰੋਟੀਨ ਇਹ ਰੈਸਪੀ ਹੈ, ਇੱਕਦਮ ਹੈਲਦੀ ਰੈਸਪੀ ਹੈ। ਤੇ ਭੱਲੇ ਜਿਹੜੇ ਮੈਂ ਸਾਰੇ ਬਣਾ ਕੇ ਤਿਆਰ ਕਰ ਲਏ, ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਲੱਗ ਰਹੇ ਆ ਦੇਖਣ ਦੇ ਵਿੱਚ। ਇਹਨਾਂ ਨੂੰ ਤੁਸੀਂ ਚਟਨੀ ਦੇ ਨਾਲ, ਸੌਸ ਨਾਲ ਇਦਾਂ ਹੀ ਖਾਇਓ, ਬਹੁਤ ਹੀ ਸਵਾਦ ਲੱਗਦੇ ਆ ਖਾਣ 'ਚ। ਤੇ ਹੁਣ ਆਪਾਂ ਚੱਲਦੇ ਹਾਂ ਇਹਨਾਂ ਨੂੰ ਪਾਣੀ ਦੇ ਵਿੱਚ ਪਾਉਣ ਲਈ। ਜਿੰਨੇ ਆਪਾਂ ਭੱਲੇ ਖਾਣੇ ਆ, ਉਨੇ ਆਪਾਂ ਇਹ ਪਾਣੀ ਦੇ ਵਿੱਚ ਡੁਬੋ ਕੇ ਰੱਖ ਦੇਣੇ ਆ 15 ਤੋਂ 20 ਮਿੰਟ ਲਈ। ਜੇਕਰ ਤੁਹਾਡੇ ਕੋਲ ਜ਼ਿਆਦਾ ਟਾਈਮ ਹੈ ਤਾਂ ਤੁਸੀਂ 1 ਘੰਟਾ ਵੀ ਇਹਨੂੰ ਛੱਡ ਸਕਦੇ ਹੋ। 1 ਘੰਟੇ ਦੇ ਵਿੱਚ ਇਹ ਚੰਗੀ ਤਰ੍ਹਾਂ ਦੇ ਨਾਲ ਸਾਰਾ ਪਾਣੀ ਅਬਜ਼ੋਰਬ ਕਰ ਲੈਣਗੇ, ਜਿੰਨਾ ਪਾਣੀ ਚਟਪਟਾ ਹੈਗਾ। ਤੇ ਬਹੁਤ ਹੀ ਸੌਫਟ ਤੇ ਬਹੁਤ ਹੀ ਟੇਸਟੀ ਇਹ ਜਿਹੜੇ ਭੱਲੇ ਬਣ ਕੇ ਤਿਆਰ ਹੋ ਗਏ ਆ ਸਾਡੇ। ਤੁਸੀਂ ਦੇਖ ਸਕਦੇ ਹੋ ਦੇਖਣ ਦੇ ਵਿੱਚ ਇਹਨਾਂ ਦਾ ਕਲਰ ਜਿਹੜਾ ਕਿੰਨਾ ਵਧੀਆ ਲੱਗ ਰਿਹਾ। ਤੇ ਮੈਂ 20 ਮਿੰਟ ਬਾਅਦ ਤੁਹਾਨੂੰ ਦਿਖਾਨੀ ਆ ਭੱਲੇ। 20 ਮਿੰਟ ਹੋ ਗਏ ਆ ਭੱਲੇ ਪਏ ਹੋਏ ਪਾਣੀ ਦੇ ਵਿੱਚ ਤੇ ਬਹੁਤ ਵਧੀਆ ਤਰੀਕੇ ਦੇ ਨਾਲ ਇਹ ਸੌਫਟ ਹੋ ਗਏ ਆ। ਇਹਨਾਂ ਨੇ ਜਿੰਨਾ ਪਾਣੀ ਅਬਜ਼ੋਰਬ ਕਰਨਾ ਸੀ ਉਨਾ ਕਰ ਲਿਆ। ਜੇਕਰ ਤੁਸੀਂ ਜ਼ਿਆਦਾ ਟਾਈਮ ਇਹਨਾਂ ਨੂੰ ਰੱਖ ਰਹੇ ਹੋ ਤੇ ਹੋਰ ਵਧੀਆ ਤਰੀਕੇ ਦੇ ਨਾਲ ਇਹ ਸੌਫਟ ਹੋ ਜਾਣਗੇ। ਤੇ ਮੈਂ ਭੱਲੇ ਜਿਹੜੇ ਆ ਪਾਣੀ ਪਲੇਟ ਦੇ ਵਿੱਚ ਸਰਵ ਕਰ ਰਹੀ ਹਾਂ। ਮੈਂ ਤੁਹਾਨੂੰ ਦਿਖਾਨੀ ਹਾਂ ਕੱਟ ਕੇ ਵੀ ਇੱਕ ਭੱਲਾ। ਜਿੰਨੇ ਵਧੀਆ ਦੇਖਣ ਦੇ ਵਿੱਚ ਲੱਗ ਰਹੇ ਆ, ਖਾਣ ਦੇ ਵਿੱਚ ਵੀ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੇ ਆ। ਮੇਨ ਇਹਦਾ ਜਿਹੜਾ ਪਾਣੀ ਆ, ਪਾਣੀ ਜਿਹੜਾ ਚਟਾਕੇਦਾਰ ਹੋਏਗਾ ਤੇ ਭੱਲੇ ਖਾਣ ਦੇ ਵਿੱਚ ਬਹੁਤ ਵਧੀਆ ਲੱਗਣਗੇ। ਤੇ ਇੱਕ ਵਾਰ ਤੁਸੀਂ ਘਰ ਦੇ ਵਿੱਚ ਇਹ ਜ਼ਰੂਰ ਬਣਾ ਕੇ ਦੇਖਿਓ, ਇਹ ਭੱਲੇ ਬਹੁਤ ਹੀ ਹੈਲਦੀ ਤਰੀਕੇ ਦੇ ਬਣ ਕੇ ਤਿਆਰ ਹੁੰਦੇ ਆ ਤੇ ਬਹੁਤ ਹੀ ਟੇਸਟੀ ਵੀ ਲੱਗਦੇ ਆ ਖਾਣ 'ਚ। ਤੇ ਮੇਰੀ ਇਹ ਰੈਸਪੀ ਤੁਹਾਨੂੰ ਕਿੱਦਾਂ ਲੱਗੀ, ਇਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਵੀਡੀਓ ਚੰਗੀ ਲੱਗੀ ਹੈ, ਲਾਈਕ ਸ਼ੇਅਰ ਕਰਿਓ। ਮੇਰੇ ਚੈਨਲ Punjabi masala tadka ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਵੀਡੀਓ ਤਾਂ ਤੁਸੀਂ ਸਾਰੇ ਦੇਖਦੇ ਹੋ ਪਰ ਲਾਈਕ ਕੀਤੇ ਬਗੈਰ ਚਲੇ ਜਾਂਦੇ ਹੋ। ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ। ਤੇ ਮਿਲਦੇ ਹਾਂ ਇਦਾਂ ਦੀ ਕਿਸੇ ਹੋਰ ਹੈਲਦੀ ਡਿਲੀਸ਼ੀਅਸ ਰੈਸਪੀ ਦੇ ਨਾਲ। ਉਦੋਂ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।